ਇੱਕ ਕਲਯੁਗੀ ਬਾਪ ਜਿਸਨੇ ਆਪਣੀ ਧੀ ਨੂੰ ਹੀ ਆਪਣੀ ਹਵਸ ਦਾ ਸ਼ਿਕਾਰ ਬਣਾ ਲਿਆ। ਹੱਥ ਜੋੜ ਜੋੜ ਉਸਦੀ ਧੀ ਆਪਣੇ ਬਾਪ ਤੋਂ ਭੀਖ ਮੰਗਦੀ ਰਹੀ ਆਪਣੀ ਇੱਜ਼ਤ ਦੀ, ਪਰ ਬਾਪ ਜਦੋਂ ਨਾ ਸੁਧਰਿਆ ਤਾਂ ਧੀ ਨੇ ਆਪਣਾ ਦਰਦ ਆਪਣੇ ਹੀ ਪਿੰਡ ਦੀ ਰਹਿਣ ਵਾਲੀ ਇੱਕ ਬਜ਼ੁਰਗ ਔਰਤ ਨੂੰ ਦੱਸਿਆ। ਜਦੋਂ ਇਹ ਸਾਰਾ ਘਿਨਾਉਣਾ ਸੱਚ ਇਸ ਘਟੀਆ ਇਨਸਾਨ ਦਾ ਸਾਹਮਣੇ ਆਇਆ, ਉਸ ਤੋਂ ਬਾਅਦ ਪੂਰਾ ਪਿੰਡ ਇਕੱਠਾ ਹੋ ਗਿਆ। ਪੂਰਾ ਪਿੰਡ ਇਕੱਠਾ ਹੋ ਕੇ ਉਸ ਲਾਹਣਤੀ ਬੰਦੇ ਨੂੰ ਲਾਹਣਤਾਂ ਪਾਉਣ ਲੱਗਾ ਤੇ ਉਹ ਬੰਦੇ ਨੇ ਅੱਗੋਂ ਕੀ ਕੁਝ ਕਿਹਾ, ਕੀ ਕਹਿਣਾ ਸੀ ਉਸ ਦਾ, ਕਿਉਂ ਉਸਨੇ ਆਪਣੀ ਧੀ ਨੂੰ ਵੀ ਨਹੀਂ ਬਖਸ਼ਿਆ, ਜਿਹੜਾ ਪਿੰਡ ਦੇ ਵਿੱਚ ਇੱਕ ਬਹੁਤ ਵਧੀਆ ਆਪਣੇ ਆਪ ਨੂੰ ਇੱਜ਼ਤਦਾਰ ਬੰਦਾ ਸਮਝਦਾ ਸੀ। ਤੁਹਾਨੂੰ ਸਾਰੀ ਗੱਲ ਦੱਸਦੇ ਹਾਂ। ਮੋਗਾ ਦੇ ਇੱਕ ਪਿੰਡ ਦੀ ਇਹ ਕਹਾਣੀ ਆ, ਜਿੱਥੇ ਇੱਕ ਸੋਲਾਂ ਸਾਲ ਦੀ ਮਾਸੂਮ, ਜਿਸ ਦਾ ਛੋਟੀ ਉਮਰ ਦੇ ਵਿੱਚ ਪਹਿਲਾਂ ਬਾਪ ਇਸ ਦੁਨੀਆ ਤੋਂ ਚਲਾ ਗਿਆ ਤੇ ਬਾਅਦ ਦੇ ਵਿੱਚ ਮਾਂ ਨੇ ਰੀਮੈਰਿਜ ਕਰਵਾ ਲਈ। ਤਿੰਨ ਸਾਲ ਦੀ ਬੇਟੀ ਨੂੰ ਨਾਲ ਲੈ ਕੇ ਉਸਨੇ ਹੋਰ ਵਿਆਹ ਕਰਵਾ ਲਿਆ ਤੇ ਬੇਟੀ ਨੂੰ ਹੀ ਉਸਦੇ ਜਿਹੜਾ ਹੁਣ ਜਿਹੜਾ ਇਹ ਘਟੀਆ ਇਨਸਾਨ ਆ, ਇਸਨੇ ਆਪਣੀ ਝੋਲੀ ਪਲਵਾ ਪਵਾ ਲਿਆ। ਟਾਈਮ ਬੀਤਦਾ ਗਿਆ, ਸਮਾਂ ਲੰਘਦਾ ਗਿਆ, ਪਰ ਉਸ ਘਟੀਆ ਇਨਸਾਨ ਨੇ ਉਸ ਕੁੜੀ ਜਦੋਂ ਜਵਾਨ ਹੋਈ ਤਾਂ ਉਸਦੇ ਨਾਲ ਗਲਤ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਉਸ ਨੂੰ ਭੈੜਾ ਹੱਥ ਪੈਰ ਲਾਉਣ ਲੱਗਾ, ਬੈਡ ਟੱਚ ਕਰਨ ਲੱਗਾ ਤੇ ਬਾਅਦ ਦੇ ਵਿੱਚ ਉਹ ਆਪਣੀਆਂ ਜਿਹੜੀਆਂ ਲਿਮਿਟੇਸ਼ਨ ਆ ਉਹ ਅੱਗੇ ਵਧਦਾ ਗਿਆ। ਬਾਅਦ ਦੇ ਵਿੱਚ ਉਸਨੇ ਉਸ ਮਾਸੂਮ ਕੁੜੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਦੁੱਖ ਦੀ ਗੱਲ ਇੱਥੇ ਇਹ ਆ ਕਿ ਜਦੋਂ ਉਸ ਕੁੜੀ ਨੇ ਆਪਣੀ ਜਿਹੜੀ ਜਿਹੜੀ ਉਸਦੇ ਨਾਲ ਇਸ ਤਰੀਕੇ ਦੇ ਨਾਲ ਉਸ ਕੁੜੀ ਦੇ ਨਾਲ ਵਿਹਾਰ ਹੋਇਆ, ਆਪਣੀ ਮਾਂ ਨੂੰ ਦੱਸਿਆ, ਤਾਂ ਉਸਦੀ ਮਾਂ ਨੇ ਆਪਣੀ ਧੀ ਦੇ ਉੱਤੇ ਯਕੀਨ ਨਾ ਕੀਤਾ। ਉਹ ਆਖਣ ਲੱਗੀ ਕਿ ਉਹ ਦੂਜੀ ਥਾਂ ਤੇ ਵਿਆਹ ਕੇ ਆਈ ਆ, ਜੇਕਰ ਉਹ ਤੇਰੇ ਬਾਪ ਦੇ ਉੱਤੇ ਇਹ ਇਲਜ਼ਾਮ ਲਗਾਏਗੀ ਤੇ ਉਹ ਰੋਟੀ ਕਿੱਥੋਂ ਖਾਵੇਗੀ, ਰੋਟੀ ਤੋਂ ਮੁਹਤਾਜ ਹੋ ਜਾਵੇਗੀ। ਪਰ ਉਹ ਕੁੜੀ ਆਪਣੇ ਜਿਹੜਾ ਮਤਰੇਆ ਬਾਪ ਸੀ ਉਸ ਦੀਆਂ ਘਟੀਆ ਹਰਕਤਾਂ ਤੋਂ ਇੰਨੀ ਤੰਗ ਪਰੇਸ਼ਾਨ ਆ ਗਈ, ਕੋਈ ਵੀ ਉਸਦੀ ਗੱਲ ਸੁਣਨ ਵਾਲਾ ਨਹੀਂ ਸੀ। ਉਹ ਕੁੜੀ ਕੱਲੀ ਬੈਠ ਕੇ ਰੋਂਦੀ ਰਹਿੰਦੀ ਸੀ, ਆਪਣਾ ਦਰਦ ਦੱਸੇ ਵੀ ਤਾਂ ਕਿਹਨੂੰ ਦੱਸੇ। ਬਾਅਦ ਦੇ ਵਿੱਚ ਪਰਮਾਤਮਾ ਨੇ ਉਸ ਨੂੰ ਇੰਨਾ ਬਲ ਬਖਸ਼ਿਆ, ਪਿੰਡ ਦੀ ਹੀ ਇੱਕ ਬਜ਼ੁਰਗ ਔਰਤ ਨੂੰ ਉਸ ਕੁੜੀ ਨੇ ਹੌਸਲਾ ਕਰਕੇ ਦੱਸਿਆ ਕਿ ਉਸ ਦਾ ਜਿਹੜਾ ਮਤਰੇਆ ਬਾਪ ਆ ਉਸਦੇ ਨਾਲ ਇਸ ਤਰੀਕੇ ਦੀਆਂ ਘਟੀਆ ਹਰਕਤਾਂ ਕਰਦਾ। ਕੁੜੀ ਦੱਸਣ ਲੱਗੀ, ਡਰ ਰਹੀ ਸੀ ਕਿ ਲੋਕ ਕੀ ਕਹਿਣਗੇ, ਉਸਦੀ ਜਿਹੜੀ ਇੱਜ਼ਤ ਆ ਉਹ ਤਾਰ-ਤਾਰ ਹੋ ਜਾਵੇਗੀ। ਪਰ ਕੁੜੀ ਨੇ ਆਖਰ ਦੇ ਵਿੱਚ ਅੱਕ ਕੇ ਇਹ ਗੱਲ ਆ ਜਿਹੜੀ ਉਹ ਇੱਕ ਬਜ਼ੁਰਗ ਔਰਤ ਨੂੰ ਦੱਸੀ। ਬਜ਼ੁਰਗ ਔਰਤ ਨੇ ਉਸ ਨੂੰ ਆਪਣੀ ਧੀਆਂ ਵਾਂਗ ਪਿਆਰ ਕੀਤਾ, ਉਸ ਕੁੜੀ ਨੂੰ ਹੌਸਲਾ ਦਿੱਤਾ ਤੇ ਉਸ ਨੂੰ ਆਖਿਆ ਕਿ ਪੁੱਤਰ, ਤੂੰ ਮੈਨੂੰ ਇਹ ਗੱਲ ਦੱਸ ਦਿੱਤੀ ਆ, ਪਰ ਮੈਂ ਐਡਾ ਵੱਡਾ ਜਿਹੜਾ ਇਸ ਕਦੇ-ਕਦੇ ਦੁਨੀਆ ਤੇ ਕੋਈ ਇਹ ਚੀਜ਼ ਸੋਚ ਵੀ ਨਹੀਂ ਸਕਦਾ, ਇਹ ਤੇਰੇ ਤੇ ਪੁੱਤਰ ਕਿਸ ਤਰ੍ਹਾਂ ਮੈਂ ਯਕੀਨ ਕਰਾਂ। ਕੁੜੀ ਨੇ ਯਕੀਨ ਦਿਵਾਉਣ ਦੇ ਲਈ ਸਾਰਾ ਕੁਝ ਉਸ ਬਜ਼ੁਰਗ ਔਰਤ ਨੂੰ ਪ੍ਰੂਫ ਦਿੱਤਾ। ਉਸ ਤੋਂ ਬਾਅਦ ਉਸ ਬਜ਼ੁਰਗ ਔਰਤ ਨੇ ਹੌਸਲਾ ਰੱਖ ਕੇ ਜਿਹੜਾ ਚੰਡੀਗੜ੍ਹ ਵੂਮਨ ਹੈਲਪਲਾਈਨ ਨੰਬਰ ਆ, ਉਸ ਦੇ ਉੱਤੇ ਸ਼ਿਕਾਇਤ ਦਰਜ ਕੀਤੀ। ਬਾਅਦ ਦੇ ਵਿੱਚ ਥਾਣਾ ਉੱਥੇ ਪਹੁੰਚੇ ਥਾਣੇਦਾਰ ਸਾਹਿਬ, ਉਹਨਾਂ ਨੇ ਉਸਦੇ ਦਰਿੰਦੇ ਬਾਪ ਨੂੰ ਗ੍ਰਿਫਤਾਰ ਕਰ ਲਿਆ ਤੇ ਪੂਰੇ ਪਿੰਡ ਨੇ ਉਸ ਘਟੀਆ ਇਨਸਾਨ ਨੂੰ ਲਾਹਨਤਾਂ ਪਾਈਆਂ। ਇੱਥੋਂ ਤੱਕ ਪੂਰੇ ਪਿੰਡ ਦੇ ਸਰਪੰਚ ਪੰਚ ਨੇ ਇਹ ਗੱਲ ਆਖਤੀ ਕਿ ਹੁਣ ਤਾਂ ਉਹ ਪੁਲਿਸ ਦੇ ਹਵਾਲੇ ਆ, ਪੁਲਿਸ ਤੋਂ ਜੇਕਰ ਉਸ ਨੂੰ ਛੁੱਟੀ ਵੀ ਮਿਲ ਜਾਵੇ, ਕੈਦ ਕੱਟ ਕੇ ਜਦੋਂ ਘਰੇ ਵੀ ਆਵੇਗਾ ਤੇ ਬਾਅਦ ਦੇ ਵਿੱਚ ਵੀ ਉਹ ਇਸ ਪਿੰਡ ਵਿੱਚ ਦਾਖਲ ਨਾ ਹੋਵੇ। ਜੇਕਰ ਉਹ ਦਾਖਲ ਹੁੰਦਾ ਤੇ ਜੋ ਉਸ ਦੇ ਨਾਲ ਪਿੰਡ ਦੇ ਲੋਕ ਸਲੂਕ ਕਰਨਗੇ, ਉਸ ਦਾ ਜ਼ਿੰਮੇਵਾਰ ਉਹ ਖੁਦ ਹੋਵੇਗਾ। ਪੂਰੇ ਪਿੰਡ ਨੇ ਮਤਾ ਪਾਤਾ ਕਿ ਉਹ ਸਾਡੇ ਪਿੰਡ ਦੇ ਲਈ ਕਲੰਕ ਆ ਤੇ ਅਸੀਂ ਉਸ ਨੂੰ ਆਪਣੇ ਪਿੰਡ ਦੇ ਵਿੱਚ ਨਹੀਂ ਰਹਿਣ ਦੇਵਾਂਗੇ। ਨਾਲ ਦੀ ਨਾਲ ਪੂਰੇ ਪਿੰਡ ਨੇ ਉਸ ਦੀ ਜਿਹੜੀ ਘਰਵਾਲੀ ਆ, ਜਾਣੀ ਕਿ ਉਸ ਮਾਸੂਮ ਦੀ ਮਾਂ, ਉਸ ਨੂੰ ਵੀ ਲਾਹਨਤਾਂ ਪਾਈਆਂ ਤੇ ਉਸ ਨੂੰ ਵੀ ਆਖ ਦਿੱਤਾ ਕਿ ਉਹ ਉਹਨਾਂ ਦੇ ਪਿੰਡ ਦੇ ਵਿੱਚ ਨਾ ਵੜੇ, ਕਿਉਂਕਿ ਉਸ ਨੂੰ ਲੱਗਦਾ, ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਮਾਸੂਮ ਦੇ ਨਾਲ ਐਡਾ ਪਾਪ ਹੁੰਦਾ ਰਿਹਾ, ਪਰ ਉਹ ਪਿੰਡ ਵਾਲਿਆਂ ਨੂੰ ਨਾ ਪਤਾ ਹੋਣ ਕਰਕੇ ਉਹ ਸਾਰਾ ਵਿਚਾਰਾ ਜਿਹੜੀ ਮਾਸੂਮ ਸੀ ਉਹ ਦਰਦ ਸਹਿੰਦੀ ਰਹੀ। ਹੁਣ ਪਿੰਡ ਵਾਲਾ ਏਕਾ ਕਰਕੇ ਉਸ ਘਟੀਆ ਇਨਸਾਨ ਦੇ ਖਿਲਾਫ ਮਤਾ ਪਾ ਦਿੱਤਾ ਤੇ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਦਰਿੰਦੇ ਬਾਰੇ? ਆਪਣੀ ਰਾਏ ਜ਼ਰੂਰ ਸਾਂਝੀ ਕਰੋ।